ਮੌਕੇ ਤੇ ਪਹੁੰਚ ਕੇ ਜਦੋਂ ਵੈਰੀਫਾਈ ਕੀਤਾ ਤਾਂ ਅਹ, ਦਸੂਹਾ ਦੇ ਨੇੜੇ ਇੱਕ ਪਿੰਡ ਓਡਰਾ, ਉੱਥੋਂ ਦਾ ਇੱਕ ਜਿਹੜਾ ਵੀਹ ਸਾਲ ਦਾ ਨੌਜਵਾਨ ਸੀ, ਉਹਦੀ ਗੋਲੀ ਲੱਗੀ ਹੋਈ ਸੀ, ਜੋ ਕਿ, ਅਹ, ਪੜਤਾਲ ਕਰਨ ਤੋਂ ਪਾਇਆ ਗਿਆ ਕਿ ਇਹ ਇੱਥੇ ਮੋਟਰਸਾਈਕਲ ਦੀ ਏਜੰਸੀ ਹੈ bazaz ਦੀ, ਉੱਥੇ ਕੰਮ ਕਰਦਾ ਸੀ, ਜਿੱਥੇ ਉਹਦੇ ਮਾਲਕ ਨੇ ਤੈਸ਼ ਵਿੱਚ ਆ ਕੇ ਉਹਦੀ ਗੋਲੀ ਮਾਰ ਦਿੱਤੀ ਹੈ। ਸੋ ਅਸੀਂ ਇਮੀਡੀਏਟਲੀ ਪਰਚਾ ਰਜਿਸਟਰ ਕਰਕੇ ਉਸ ਤੋਂ ਬਾਅਦ ਇਹ ਸਪੈਸ਼ਲ ਟੀਮਾਂ ਲਗਾ ਕੇ ਜਿਹੜਾ ਮੁਜਰਮ ਹੈ ਉਹਨੂੰ ਹੀ ਅਰੈਸਟ ਕਰ ਲਿਆ। ਐਂਡ ਉਹਨੂੰ ਜਿਹੜਾ ਵੈਪਨ ਦੇ ਨਾਲ ਜਿਹੜੀ ਗੋਲੀ ਚਲਾਈ ਸੀ, ਅਸੀਂ ਉਹ ਵੈਪਨ ਵੀ ਰਿਕਵਰ ਕਰ ਲਿਆ। ਕੱਲ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਡੈੱਡ ਬੋਡੀ ਹਸਪੀਟਲ ਤੇ ਪਹੁੰਚੀ, ਜਿੱਥੇ ਐਸਐਚਓ ਦਸੂਹਾ ਐਂਡ ਮੈਂ ਡੀਐਸਪੀ ਦਸੂਹਾ ਹੀ ਤੁਰੰਤ ਮੌਕੇ ਤੇ ਪਹੁੰਚ ਕੇ ਜਦੋਂ ਵੈਰੀਫਾਈ ਕੀਤਾ ਤਾਂ ਅਹ, ਦਸੂਹਾ ਦੇ ਨੇੜੇ ਇੱਕ ਪਿੰਡ ਓਡਰਾ, ਉੱਥੋਂ ਦਾ ਇੱਕ ਜਿਹੜਾ ਵੀਹ ਸਾਲ ਦਾ ਨੌਜਵਾਨ ਸੀ, ਉਹਦੇ ਗੋਲੀ ਲੱਗੀ ਹੋਈ ਸੀ, ਜੋ ਕਿ, ਅਹ, ਪੜਤਾਲ ਕਰਨ ਤੋਂ ਪਾਇਆ ਗਿਆ ਕਿ ਇਹ ਇੱਥੇ ਮੋਟਰਸਾਈਕਲ ਦੀ ਏਜੰਸੀ ਹੈ bazaz ਦੀ, ਉੱਥੇ ਕੰਮ ਕਰਦਾ ਸੀ, ਜਿੱਥੇ ਉਹਦੇ ਮਾਲਕ ਨੇ ਤੈਸ਼ ਵਿੱਚ ਆ ਕੇ ਉਹਦੀ ਗੋਲੀ ਮਾਰ ਦਿੱਤੀ ਹੈ। ਸੋ ਅਸੀਂ ਇਮੀਡੀਏਟਲੀ ਪਰਚਾ ਰਜਿਸਟਰ ਕਰਕੇ ਉਸ ਤੋਂ ਬਾਅਦ ਇਹ ਸਪੈਸ਼ਲ ਟੀਮਾਂ ਲਗਾ ਕੇ ਜਿਹੜਾ ਮੁਜਰਮ ਹੈ ਉਹਨੂੰ ਹੀ ਅਰੈਸਟ ਕਰ ਲਿਆ ਐਂਡ ਉਹਨੂੰ ਜਿਹੜਾ ਵੈਪਨ ਦੇ ਨਾਲ ਜਿਹੜੀ ਗੋਲੀ ਚਲਾਈ ਸੀ, ਅਸੀਂ ਉਹ ਵੈਪਨ ਵੀ ਰਿਕਵਰ ਕਰ ਲਿਆ।